ਬਿਜਲੀ ਬੋਰਡ 'ਚ ਮੁਲਾਜ਼ਮ ਆ ਮੈਂ, ਲਾਈਨਮੈਨ ਦੀ ਪੋਸਟ ਤੇ ਹੈ ਤੇ ਨਾਲ ਇਹ ਮੈਂ ਮੁਰਗੀ ਫਾਰਮ ਦਾ ਸਹਾਇਕ ਧੰਦਾ ਕਰਦਾ। ਬਾਈ ਮੇਰੇ ਕੋਲੇ ਤਾਂ ਪੰਜ ਮੁਰਗੀਆਂ ਤੇ ਇੱਕ ਮੁਰਗਾ ਸੀ। ਪੰਜ ਮੁਰਗੀਆਂ ਤੋਂ ਫਿਰ ਮੈਂ ਘਰੇ ਆਪਦੀ ਮਸ਼ੀਨ ਬਣਾਈ, ਜਿਹਨੂੰ ਇਨਕੂਬੇਟਰ ਕਹਿ ਦਿੰਦੇ ਆ, ਉਹ ਬਣਾਈ। ਉਹ ਆਂਡੇ ਮੈਂ ਕਲੈਕਟ ਕਰਕੇ ਤੇ ਅੱਜ ਮੇਰੇ ਕੋਲੇ 150 200 ਪਲੱਸ ਜਾਨਵਰ ਹੈ।
ਇੱਕ ਮੁਲਾਜ਼ਮ ਬਿਜਲੀ ਬੋਰਡ ਦੇ ਵਿੱਚੋਂ ਵੀ ਲਾਈਨਮੈਨ, ਬਾਅਦ ਦੇ ਵਿੱਚ poultry farm ਜਾਂ ਮੁਰਗੀ ਫਾਰਮ ਕਰਨਾ, ਇਹ ਸੌਖਾ ਹੋ ਜਾਂਦਾ?
ਸੌਖਾ ਤਾਂ ਕੋਈ ਵੀ ਕੰਮ ਨਹੀਂ ਬਾਈ ਜਿਹੜਾ ਆਪਾਂ ਕਰਨਾ ਹਨਾ। ਬਸ ਜਿਵੇਂ ਪਤਾ ਆਸੇ ਪਾਸੇ ਵਾਲੇ ਲੋਕ ਵੀ ਯਾਰ ਤੂੰ ਬਿਜਲੀ ਬੋਰਡ 'ਚ ਮੁਲਾਜ਼ਮ ਹੈ ਹਨਾ, ਤੇ ਕੀ ਕਰਨਾ ਬਿੱਠਾਂ 'ਚ, ਮੁਸ਼ਕ ਮਾਰਦਾ ਇੱਥੇ। ਤੇ ਪਰ ਆਪਾਂ ਨਹੀਂ ਕਹਿੰਦੇ ਵੀ ਇਹ ਬਿੱਠਾਂ, ਇਹ ਸਿਉਣੇ ਦੀਆਂ ਬਿੱਠਾਂ ਬਣ ਜਾਂਦੀਆਂ ਜਦੋਂ ਆਪਣਾ ਅੰਡਾ ਸੇਲ ਆਊਟ ਹੋਣ ਲੱਗ ਜਾਂਦਾ। ਰਿਸ਼ਤੇਦਾਰ ਰਿਸ਼ਤੇਦਾਰੀ ਤੇ ਹੀ ਰੱਖੀਏ ਤਾਂ ਆਪਾਂ ਵਧੀਆ, ਤੇ ਉਹਨਾਂ ਨੂੰ business ਵਿੱਚ ਬਾਹਲਾ ਆਪਾਂ ਨਹੀਂ ਇਨਵੋਲਵ ਕਰਦੇ, ਤੇ ਨਾ ਹੀ ਆਪਾਂ ਨੂੰ ਕੋਈ ਮੂੰਹ ਤੇ ਕਿਸੇ ਨੇ ਨਹੀਂ ਆਖਿਆ, ਪਰ ਪਿੱਠ ਪਿੱਛੇ ਤਾਂ ਕਹਿੰਦੇ ਹੋਣਗੇ ਵੀ ਮੁਲਾਜ਼ਮ ਲੱਗਿਆ ਤੂੰ, ਵੀ ਕਿਉਂ ਪਿੱਠਾਂ 'ਚ ਹੱਥ ਮਾਰਿਆ, ਆਸੇ ਪਾਸੇ ਮੁਸ਼ਕ ਮਾਰਦੀ ਆ ਹਨਾ। ਇੱਕ ਟਾਈਮ ਆਪਾਂ ਫੀਡ ਪਾਈ ਦੀ ਇਹਨਾਂ ਨੂੰ, ਇੱਕ ਟਾਈਮ ਇਹਨਾਂ ਨੂੰ ਹਰੀਆਂ ਸਬਜ਼ੀਆਂ ਤੇ ਗੋਭੀ, ਕੱਦੂ, ਗੰਢੇ, ਆਲੂ ਕੁਝ ਵੀ ਮਿਲ ਜੇ ਆਪਾਂ ਇਹਨਾਂ ਨੂੰ ਪਾ ਦਈਦਾ। ਇਹ ਕਹਿੰਦਾ ਵੀ ਚੰਗਾ ਖਾ ਲਈਏ, ਚਾਹੇ ਮਹਿੰਗਾ ਲੈ ਲਈਏ ਪਰ ਚੰਗਾ ਖਾ ਲਈਏ। ਜਿਹੜੇ ਹਿਸਾਬ ਨਾਲ ਵਾਤਾਵਰਨ ਹੋਇਆ ਪਿਆ ਹਨਾ ਆਪਣਾ, ਤੇ ਜਾਂ ਜਿਹੜੇ ਹਿਸਾਬ ਨਾਲ ਨਕਲੀ ਚੀਜ਼ਾਂ ਬਣੀ ਜਾਂਦੀਆਂ, ਹੁਣ ਤਾਂ ਪਤੰਦਰ ਰੰਗ ਕਰ ਕਰ ਹੀ ਵੇਚੀ ਜਾਂਦੇ ਆਂਡੇ। ਧਿਆਨ ਰੱਖਣਾ ਪੈਂਦਾ ਵੀ ਕੋਈ ਹੋਰ ਬਿਮਾਰੀ ਕਿਸੇ ਹੋਰ ਫਾਰਮ 'ਚ ਆਪਾਂ ਵਗ ਜਾਂਦੇ ਹਾਂ, ਉੱਥੋਂ ਆ ਜਾਂਦੀ ਹੈ। ਇਹ ਚੀਜ਼ਾਂ ਦੀ ਗੌਰ ਰੱਖਣੀ ਪੈਂਦੀ ਆ। ਨਹੀਂ ਜਾਨਵਰਾਂ ਨੂੰ ਕੁਛ ਨਹੀਂ ਹੁੰਦਾ ਬਾਈ। ਪੰਜ ਚਾਰ ਮੈਡੀਸਨ ਆ ਜਿਹੜੀਆਂ ਇਹਨਾਂ ਦੀਆਂ ਰੈਗੂਲਰ ਚੱਲਦੀਆਂ, ਮਲਟੀ ਵਿਟਾਮਿਨ ਹੋ ਗਿਆ ਤੇ ਕੈਲਸ਼ੀਅਮ ਹੋ ਗਿਆ ਹਨਾ, ਤੇ ਇੱਕ ਇਹਨਾਂ ਦੀ ਡੀਵਾਰਮਿੰਗ ਕਰਨੀ ਆ, ਉਹ ਦਵਾਈ ਹੋ ਗਈ। ਦੋ ਚਾਰ ਦਵਾਈਆਂ ਹੈਗੀਆਂ, ਉਹ ਟਾਈਮ ਟੂ ਟਾਈਮ ਦੇਈ ਜਾਓ ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਖੇਤੀ ਦੇ ਨਾਲ ਨਾਲ ਕੁਝ ਕੁ ਸਹਾਇਕ ਧੰਦੇ ਸਾਡੀ ਜ਼ਿੰਦਗੀ ਬਦਲ ਦਿੰਦੇ ਹੈ। ਉਹ ਹੈ ਅੱਜ ਜਿਹੜੇ ਧੰਦੇ ਦੀ ਗੱਲ ਕਰਨੀ ਹੈ, ਉਹ ਹੈ ਮੁਰਗੀ ਫਾਰਮ। ਸਾਡੇ ਨਾਲ ਇੱਕ ਵੀਰ ਮੌਜੂਦ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਵਿਸ਼ੇ ਤੇ। ਸਭ ਤੋਂ ਪਹਿਲਾਂ ਦੱਸਦੇ ਹਾਂ ਵੀ ਵੀਰ ਖੁਦ ਬਿਜਲੀ ਬੋਰਡ ਦੇ ਵਿੱਚ ਹੈ, ਪਰ ਤਾਂ ਵੀ ਮੁਰਗੀ ਫਾਰਮ ਦਾ ਕੰਮ ਕਰਦੇ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ?
ਹਾਂ ਵਧੀਆ, ਤੁਸੀਂ?
ਸਿਹਤ ਕਿਵੇਂ ਆ ਬਾਈ ਜੀ?
ਸਿਹਤ ਵਧੀਆ ਤੁਹਾਡੇ ਸਾਹਮਣੇ ਬਾਈ।
ਜੀ, ਸਭ ਤੋਂ ਪਹਿਲਾਂ ਆਪਣੇ ਬਾਰੇ ਇੰਟਰੋਡਕਸ਼ਨ ਦਿਓ।
ਮੇਰਾ ਨਾਮ ਵੀਰੇ ਤੇਜਵਿੰਦਰ ਸਿੰਘ ਹੈ ਤੇ ਬਿਜਲੀ ਬੋਰਡ 'ਚ ਮੁਲਾਜ਼ਮ ਆ ਮੈਂ, ਲਾਈਨਮੈਨ ਦੀ ਪੋਸਟ ਤੇ ਹੈ ਤੇ ਨਾਲ ਇਹ ਮੈਂ ਮੁਰਗੀ ਫਾਰਮ ਦਾ ਸਹਾਇਕ ਧੰਦਾ ਕਰਦਾ।
ਬਈ ਇਹ ਸੰਭਵ ਹੋ ਜਾਂਦਾ ਹੈ ਕਿਉਂਕਿ ਇੱਕ ਮੁਲਾਜ਼ਮ ਬਿਜਲੀ ਬੋਰਡ ਦੇ ਵਿੱਚੋਂ ਵੀ ਲਾਈਨਮੈਨ, ਬਾਅਦ ਦੇ ਵਿੱਚ poultry farm ਜਾਂ ਮੁਰਗੀ ਫਾਰਮ ਕਰਨਾ, ਇਹ ਸੌਖਾ ਹੋ ਜਾਂਦਾ ਹੈ?
ਸੌਖਾ ਤਾਂ ਕੋਈ ਵੀ ਕੰਮ ਨਹੀਂ ਬਾਈ ਜਿਹੜਾ ਆਪਾਂ ਕਰਨਾ ਹਨਾ, ਪਰ ਐਂ ਆ ਵੀ ਪਰਿਵਾਰ ਦੀ ਜਿਹੜੀ ਨਾਲ ਹੈਲਪ ਹੈਗੀ ਆਪਾਂ ਨੂੰ ਬਹੁਤ ਹੈਗੀ ਉਹ। ਤੇ ਆਪਾਂ ਡਿਊਟੀ ਕਰਨੀ ਹੈ 9 ਤੋਂ 5, 5 ਵਜੇ ਤੋਂ ਬਾਅਦ ਆ ਕੇ ਆਪਾਂ ਦੇਖਣਾ ਵੀ ਕੋਈ ਬੱਚਾ ਮੁਰਗੀ ਬਿਮਾਰ ਤਾਂ ਨਹੀਂ ਜਾਂ ਕੋਈ ਪ੍ਰੋਬਲਮ ਤਾਂ ਨਹੀਂ। ਬਾਕੀ ਜਿਹੜਾ ਵੀ ਕੰਮ ਹੈ ਫੀਡ ਦਾ ਜਾਂ ਅੰਡੇ ਦਾ, ਤੇ ਇਹ ਸਾਰਾ ਮੇਰੇ ਬੱਚੇ ਕਰਦੇ ਆ ਤੇ ਸੇਲ ਸਾਰਾ ਅੰਡਾ ਆਪਣਾ ਘਰੋਂ ਹੋ ਜਾਂਦਾ।
ਅੱਛਾ।
ਤੇ ਬਈ ਇਹ ਸੰਭਵ ਕਿਵੇਂ ਹੋਇਆ? ਇਹ ਤੁਸੀਂ ਸੋਚਿਆ ਕਿਵੇਂ ਵੀ ਆਹ ਕੰਮ ਕਰ ਲਈਏ?
ਅਸਲ ਬਈ ਇਹ job ਤੋਂ ਪਹਿਲਾਂ ਮੇਰੇ ਕੋਲ ਇਹ ਕੰਮ ਸੀਗਾ, ਮੇਰੇ ਕੋਲੇ ਸੀਗਾ ਆਪਣਾ ਚਿਕਨ ਵਾਲਾ, 10,000 ਫਾਰਮ ਸੀਗਾ ਮੁਰਗੀ ਦਾ। ਤੇ ਉਹ ਪਹਿਲਾਂ job ਲੱਗਣ ਤੋਂ ਪਹਿਲਾਂ ਉਹ ਸੀਗਾ, ਮੈਂ ਕਰਿਆ ਹੋਇਆ ਸੀ। ਤੇ ਬਾਕੀ ਆਪਾਂ ਟ੍ਰੇਨਿੰਗ ਵਗੈਰਾ ਲੈ ਕੇ ਸ਼ੁਰੂ ਕਰਿਆ ਸੀ ਕੰਮ ਸਾਰਾ, ਤੇ ਆਪਾਂ ਨੂੰ ਇਹ ਚੀਜ਼ ਬਾਰੇ ਨੌਲੇਜ ਸੀਗੀ। ਤੇ ਫਿਰ ਮੈਨੂੰ ਬਿਜਲੀ ਬੋਰਡ 'ਚ job ਲੱਗ ਗਈ ਤੇ ਉਹ ਕੰਮ ਮੇਰਾ ਛੁੱਟ ਗਿਆ। ਤੇ ਪਰ ਮੇਰੇ ਮਨ 'ਚ ਸੀਗਾ ਵੀ ਯਾਰ ਕੰਮ ਚੰਗਾ ਭਲਾ ਚੱਲਿਆ ਤੇ ਬੰਦ ਹੋ ਗਿਆ, ਹਨਾ। ਤੇ ਉਸ ਤੋਂ ਬਾਅਦ ਫਿਰ ਹੁਣ ਮੈਨੂੰ 9 ਤੋਂ 5 ਆਪਾਂ ਡਿਊਟੀ ਕਰੀ ਦੀ ਆ। ਉਸ ਤੋਂ ਬਾਅਦ ਮੈਂ ਘਰੇ ਆ ਕੇ ਇਹ ਅੰਡੇ ਵਾਲਾ ਕੰਮ ਸ਼ੁਰੂ ਕਰਿਆ, ਕਿਉਂਕਿ ਅੰਡਾ ਸੇਲ ਆਊਟ ਵੀ ਘਰੋਂ ਹੋ ਜਾਂਦਾ, ਹਨਾ। ਤੇ ਬਾਕੀ ਸਾਰਾ ਕੰਮ ਫੋਨ ਤੇ ਆ ਹੁਣ, ਸੋਸ਼ਲ ਮੀਡੀਆ ਤੇ ਵੀ ਭਰਾ ਆਪਣਾ ਪੂਰਾ ਸਾਥ ਦਿੰਦੇ ਹੈਗੇ। ਤੇ ਮੁਰਗੇ ਹੋ ਗਏ ਤੇ ਜਾਂ ਬੱਚੇ ਹੋ ਗਏ, ਚਿਕਸ ਹੋ ਗਏ, ਸਾਰੇ ਆਪਾਂ ਘਰੋਂ ਸੇਲ ਕਰ ਦਈਦੇ।
ਬਈ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਨਾ ਸੋਚਿਆ, ਉਦੋਂ ਔਕੜਾਂ ਕੀ ਕੀ ਆਈਆਂ?
ਔਕੜਾਂ ਤਾਂ ਬਾਈ ਬਸ ਜਿਵੇਂ ਪਤਾ ਆਸੇ ਪਾਸੇ ਵਾਲੇ ਲੋਕ ਵੀ ਯਾਰ ਤੂੰ ਬਿਜਲੀ ਬੋਰਡ 'ਚ ਮੁਲਾਜ਼ਮ ਹੈ, ਹਨਾ, ਤੇ ਕੀ ਕਰਨਾ ਬਿੱਠਾਂ 'ਚ, ਮੁਸ਼ਕ ਮਾਰਦਾ ਇੱਥੇ। ਤੇ ਪਰ ਆਪਾਂ ਨਹੀਂ ਕਹਿੰਦੇ ਵੀ ਇਹ ਬਿੱਠਾਂ ਇਹ ਸਿਉਣੇ ਦੀਆਂ ਬਿੱਠਾਂ ਬਣ ਜਾਂਦੀਆਂ ਜਦੋਂ ਆਪਣਾ ਅੰਡਾ ਸੇਲ ਆਊਟ ਹੋਣ ਲੱਗ ਜਾਂਦਾ।
ਅੱਛਾ ਬਈ, ਰਿਸ਼ਤੇਦਾਰਾਂ ਨੇ ਕਿਹਾ, ਮੈਂ ਖੁੱਲ ਕੇ ਜਾਣਨਾ ਚਾਹੂੰਗਾ, ਵੀ ਭਾਈ ਤੂੰ ਮੁਲਾਜ਼ਮ ਹੈ, ਆ ਬਿੱਠਾਂ 'ਚ ਹੱਥ ਮਾਰੇਗਾ, ਕਿੱਧਰ ਮੁਸ਼ਕ ਆਉਂਦਾ ਹੈ, ਕਿੱਧਰ ਘਰ 'ਚ ਬਿੱਠਾ ਹੀ ਬਿੱਠਾ ਕਰ ਦੇਗਾ, ਇਹ ਗੱਲਾਂ ਹੋਈਆਂ?
ਹਾਂ ਬਾਈ ਯਾਰ ਰਿਸ਼ਤੇਦਾਰ ਰਿਸ਼ਤੇਦਾਰੀ ਤੇ ਹੀ ਰੱਖ ਗਏ ਤਾਂ ਆਪਾਂ ਵਧੀਆ, ਤੇ ਉਹਨਾਂ ਨੂੰ business ਵਿੱਚ ਬਾਹਲਾ ਆਪਾਂ ਨਹੀਂ ਇਨਵੋਲਵ ਕਰਦੇ, ਤੇ ਨਾ ਹੀ ਆਪਾਂ ਨੂੰ ਕੋਈ ਮੂੰਹ ਤੇ ਕਿਸੇ ਨੇ ਨਹੀਂ ਆਖਿਆ, ਪਰ ਪਿੱਠ ਪਿੱਛੇ ਤਾਂ ਕਹਿੰਦੇ ਹੋਣਗੇ ਵੀ ਮੁਲਾਜ਼ਮ ਲੱਗਿਆ ਤੂੰ, ਵੀ ਕਿਉਂ ਬਿੱਠਾਂ 'ਚ ਹੱਥ ਮਾਰਿਆ, ਆਸੇ ਪਾਸੇ ਮੁਸ਼ਕ ਮਾਰਦੀ ਆ, ਹਨਾ।
ਕੀ ਕੀ ਕਹਿੰਦੇ?
ਤੇ ਪਰ ਆਪਾਂ ਇਹ ਚੀਜ਼ ਦਾ ਖਿਆਲ ਰੱਖੀਦਾ ਪੂਰਾ ਵੀ ਜੇ ਆਪਾਂ ਪਿੰਡ ਦੇ ਵਿੱਚ ਫਾਰਮ ਸ਼ੁਰੂ ਕੰਮ ਸ਼ੁਰੂ ਕਰਿਆ, ਇਹ ਇੱਕ ਛੋਟੇ ਪੱਧਰ ਤੇ ਆ 1000 ਕੁ ਮੁਰਗੀ ਤਾਈਂ, ਤੇ ਜਿਹੜਾ ਆਪਾਂ ਘਰੇ ਐਡਜਸਟ ਫੈਨ ਵਗੈਰਾ ਲਾ ਕੇ ਜਾਂ ਇਹਦੀ ਸਫਾਈ ਕਰਕੇ ਮੁਸ਼ਕ ਮਾਸ਼ਕ ਤੋਂ ਫ੍ਰੀ ਰੱਖਦੇ ਆ। ਕੋਈ ਆਪਣੇ ਫਾਰਮ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ ਵੀ ਕੋਈ ਬਾਹਰ ਦੀ ਲੰਘੂਗਾ ਤੇ ਉਹਨੂੰ ਸਮੈਲ ਆਊਗੀ, ਹਨਾ। ਤੇ ਉਹ ਸਾਰਾ ਬਈ ਮਿਹਨਤ ਤੇ ਹੈ, ਉਹ ਕਰੀਦੀ ਆ ਆਪਾਂ।
ਅੱਛਾ, ਓਕੇ। ਇਹ ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕੀਤਾ ਸੀ ਇਹ?
ਅਸਲ ਬਾਈ ਮੇਰੇ ਕੋਲੇ ਤਾਂ ਪੰਜ ਮੁਰਗੀਆਂ ਤੇ ਇੱਕ ਮੁਰਗਾ ਸੀ। ਤੇ ਉਸ ਤੋਂ ਬਾਅਦ ਨੌਲੇਜ ਤਾਂ ਮੈਨੂੰ ਸੀਗੀ, ਲਿਆਉਣ ਨੂੰ ਤਾਂ ਆਪਾਂ ਹੈਚਰੀ ਤੋਂ ਵੀ ਬੱਚਾ ਲੈ ਲੈਂਦੇ 1000 2000, ਪਰ ਆਪਾਂ ਨੂੰ ਆਏ ਸੀਗਾ ਬਈ ਯਾਰ ਵੀ ਜੇ ਆਪਾਂ 2000 ਬੱਚਾ ਪਾਲਿਆ ਤੇ ਬਾਅਦ ਚ ਆਂਡਾ ਚੱਲ 1500 ਹੀ ਪਲ ਗਿਆ, ਬਾਕੀ ਕੋਈ ਮੈਂਟੈਲਿਟੀ ਹੋ ਗਈ ਤਾਂ, ਤੇ ਵੀ ਪਰ ਆਪਾਂ ਆਂਡਾ ਵੇਚਾਂਗੇ ਕਿੱਥੇ, ਹਨਾ। ਤੇ ਇਸੇ ਕਰਕੇ ਮੈਂ ਛੋਟੇ ਛੋਟੇ ਪੱਧਰ ਤੋਂ ਕੰਮ ਸ਼ੁਰੂ ਕਰਿਆ, ਪੰਜ ਮੁਰਗੀਆਂ ਤੋਂ। ਫਿਰ ਮੈਂ ਘਰੇ ਆਪਦੀ ਮਸ਼ੀਨ ਬਣਾਈ, ਜਿਹਨੂੰ ਇਨਕੂਬੇਟਰ ਕਹਿ ਦਿੰਦੇ ਆ, ਉਹ ਬਣਾਈ। ਉਹ ਆਂਡੇ ਮੈਂ ਕਲੈਕਟ ਕਰਕੇ ਤੇ ਅੱਜ ਮੇਰੇ ਕੋਲੇ 150 200 ਪਲੱਸ ਜਾਨਵਰ ਹੈ। ਤੇ ਮੁਰਗੇ ਮੇਰੇ ਕੋਲ 55 60 ਸੀਗੇ, 10 ਰਹਿ ਗਏ ਸਾਰੇ, ਤੇ ਬਾਕੀ ਸੇਲ ਆਊਟ ਹੋ ਗਏ। ਮੁਰਗੀਆਂ ਰਹਿ ਗਈਆਂ ਆਪਣੇ ਕੋਲੇ 60 65, ਤੇ ਹੁਣ ਆਪਾਂ ਇਹਨਾਂ ਦੇ ਆਂਡੇ ਲੈ ਕੇ ਹੁਣ ਇਹ ਆਪਾਂ 2-3 ਹਜ਼ਾਰ ਤਾਈਂ ਕਰਾਂਗੇ। ਬਾਕੀ ਆਪਣੇ ਕੋਲੇ ਬੱਚਾ ਵੀਰਾਂ ਦਾ ਬੁੱਕ ਆ, ਕਿਉਂਕਿ ਆਪਣੇ ਜਾਨਵਰ ਵੀਡੀਓ 'ਚ ਦੇਖਦੇ ਰਹਿੰਦੇ ਆ, ਆਪਾਂ ਪਾਉਂਦੇ ਆ ਸ਼ਾਰਟ ਵਗੈਰਾ, ਤੇ ਜਿਨ੍ਹਾਂ ਨੂੰ ਵਧੀਆ ਲੱਗਦੇ ਆ ਜਾਨਵਰ ਤੇ ਆਪਾਂ ਉਹਨਾਂ ਕੰਟੈਕਟ ਕਰਕੇ ਤੇ ਆਪਾਂ ਉਹਨਾਂ ਦੇ ਬੱਚੇ ਆਪਣੇ ਕੋਲ ਬੁੱਕ ਆ, ਜਿਹੜੇ ਉਹਨਾਂ ਨੂੰ ਆਪਾਂ ਹੁਣ ਫਰਵਰੀ 'ਚ ਕਢਾ ਕੇ ਦੇਣੇ।
ਅੱਛਾ ਬਈ, ਇੱਕ ਗੱਲ ਹੋਰ ਹੈ, ਕਿਉਂਕਿ ਜਦੋਂ ਕੋਈ ਕੰਮ ਸ਼ੁਰੂ ਕਰਨਾ, ਪਰਿਵਾਰ ਨੂੰ ਮਨਾਉਣਾ ਬਹੁਤ ਔਖਾ ਹੁੰਦਾ। ਪਰਿਵਾਰ ਮੰਨ ਗਿਆ ਸੀ ਜਾਂ ਤੁਹਾਡੀ ਵਾਈਫ ਨੇ ਜਾਂ ਤੁਹਾਡੇ ਫਾਦਰ ਸਾਹਿਬ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਇਆ?
ਨਹੀਂ ਬਾਈ, ਸਾਨੂੰ ਤਾਂ ਸ਼ੁਰੂ ਤੋਂ ਜਾਨਵਰਾਂ ਦਾ ਸ਼ੌਂਕ ਆ, ਹਨਾ, ਤੇ ਸ਼ੌਂਕ ਤੌਰ ਤੇ ਪੰਜ ਸੱਤ ਲਿਆਂਦੀਆਂ ਸੀਗੀਆਂ, ਪਰ ਉਦੋਂ ਬਾਅਦ ਸੋਚਿਆ ਵੀ ਇਹਨੂੰ ਵਧਾ ਲਈਏ, 20-25 ਕਰ ਲਈਏ, ਵੀ ਚੱਲ ਆਂਡੇ ਚੰਗੇ ਹੋ ਜਾਣਗੇ, ਜਵਾਕ ਖਾ ਲਿਆ ਕਰਨਗੇ। ਪਰ ਆਪਣੇ ਦਿਮਾਗ ਸੀਗਾ ਜਦੋਂ 10,000 ਦਾ ਪੋਲਟਰੀ ਦਾ ਕੰਮ ਕਰਿਆ ਵੀ ਇਹ ਕਿਵੇਂ ਵੇਚਣਾ ਹੈ, ਕਿਵੇਂ ਇਹਦੀ ਕੀ ਸਿਸਟਮ ਆ, ਹਨਾ, ਤੇ ਕਿਵੇਂ ਰੱਖ ਰਖਾਵ ਕਰਨਾ, ਸਾਰਾ ਪਤਾ ਸੀ ਆਪਾਂ ਨੂੰ।
ਕਿਵੇਂ ਰੱਖ ਰਖਾਵ ਕਰਨਾ,
ਤੇ ਘਰਦਿਆਂ ਨੇ ਪੂਰਾ ਸਾਥ ਦਿੱਤਾ ਆਪਣਾ, ਕੋਈ ਪ੍ਰੋਬਲਮ, ਪੂਰਾ ਸਾਥ ਦਿੱਤਾ ਬਾਈ।
ਘਰਦਿਆਂ ਨੇ ਪੂਰਾ ਸਾਥ ਦਿੱਤਾ।
ਆਪਾਂ ਤਾਂ ਡਿਊਟੀ ਤੇ ਜਾਈਦਾ, ਮੁਲਾਜ਼ਮ ਹੈਗੇ ਆ, ਮਹਿਕਮੇ ਦਾ ਕੰਮ ਕਰੀਦਾ, ਮੇਰੇ ਬੱਚੇ ਸਾਂਭਦੇ ਆ, ਮੇਰੀ ਮਿਸਿਸ ਸਾਂਭਦੀ ਹੈ, ਸਾਰਾ ਕੰਮ ਇਹ ਕਰਦੇ ਆ, ਆਪਾਂ ਇਕੱਲੀ ਦੇਖ ਰੇਖ ਦੇਖੀ ਦੀ ਇਕੱਲੀ।
ਠੀਕ ਹੈ ਬਾਈ, ਮਹਿਕਮੇ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਹੈ ਜਾਂ ਤੁਹਾਡੇ ਮਹਿਕਮੇ ਦੇ ਲੋਕ, ਉਹਨਾਂ ਦਾ ਕੀ ਬਿਹੇਵ ਆ ਤੁਹਾਡੇ ਨਾਲ ਇਹਦੇ ਪ੍ਰਤੀ?
ਬਾਈ ਸਾਰੇ ਵੀਡੀਓ ਦੇਖਦੇ ਆ, ਹਰੇਕ ਕਹਿੰਦਾ ਵੀ ਚੰਗਾ ਖਾ ਲਈਏ, ਚਾਹੇ ਮਹਿੰਗਾ ਲੈ ਲਈਏ ਪਰ ਚੰਗਾ ਖਾ ਲਈਏ। ਜਿਹੜੇ ਹਿਸਾਬ ਨਾਲ ਵਾਤਾਵਰਨ ਹੋਇਆ ਪਿਆ ਹਨਾ ਆਪਣਾ, ਤੇ ਜਾਂ ਜਿਹੜੇ ਹਿਸਾਬ ਨਾਲ ਨਕਲੀ ਚੀਜ਼ਾਂ ਬਣੀ ਜਾਂਦੀਆਂ, ਹੁਣ ਤਾਂ ਪਤੰਦਰ ਰੰਗ ਕਰ ਕਰ ਹੀ ਵੇਚੀ ਜਾਂਦੇ ਆਂਡੇ, ਹਨਾ। ਤੇ ਇਹ ਵੀਡੀਓ ਹੁਣ ਸਾਰੇ ਦੇਖਦੇ ਆ ਤੇ ਸਾਰਿਆਂ ਸਾਹਮਣੇ ਹੁੰਦੇ ਆ ਆਪਣੇ ਜਾਨਵਰ, ਤੇ ਆਪਣਾ ਅੰਡਾ ਬੁਕਿੰਗ ਤੇ ਚੱਲਦਾ, 3-4 ਦਿਨ ਲੱਗ ਜਾਂਦੇ। ਜੇ ਤੁਸੀਂ ਟਰੇ ਲੈਣੀ ਹੈ ਤਾਂ ਤੁਹਾਨੂੰ 3 ਦਿਨ ਰੁਕਣਾ ਪਊਗਾ।
ਅੱਛਾ, ਲੋਕ ਰੁਕ ਜਾਂਦੇ ਆ ਬਾਈ ਇਹਨਾਂ ਸਮੇਂ?
ਬਾਈ ਰੁਕ ਜਾਂਦੇ ਆ, ਚੰਗਾ ਖਾਂਦੇ ਆ, ਹੈਂ, ਫਿਰ ਰੁਕਣਾ ਪੈਂਦਾ ਉਹਨਾਂ ਨੂੰ, ਦੇਖਦੇ ਹੈਗੇ।
ਅੱਛਾ।
ਬਾਕੀ ਤੁਸੀਂ ਐ ਵੇਖ ਲਓ, ਸ਼ਾਮ ਨੂੰ ਤੁਸੀਂ ਮੇਰੇ ਕੋਲ ਵੀਡੀਓ ਖੋਲ ਕੇ ਦੇਖ ਲਿਓ, ਇਹਨਾਂ ਨੂੰ ਚੰਗੀ ਗੋਭੀ ਪਾਈ ਦੀ ਹੈ ਜਿਹੜੀ ਨਾਲ ਸਬਜ਼ੀ ਬਣਾਉਂਦੇ ਆਪਾਂ ਸ਼ਾਮ ਨੂੰ।
ਅੱਛਾ।
ਹਾਂ, ਇੱਕ ਟਾਈਮ ਆਪਾਂ ਫੀਡ ਪਾਈ ਦੀ ਇਹਨਾਂ ਨੂੰ, ਇੱਕ ਟਾਈਮ ਇਹਨਾਂ ਨੂੰ ਹਰੀਆਂ ਸਬਜ਼ੀਆਂ ਤੇ ਗੋਭੀ, ਕੱਦੂ, ਗੰਢੇ, ਆਲੂ ਕੁਝ ਵੀ ਮਿਲ ਜੇ ਆਪਾਂ ਇਹਨਾਂ ਨੂੰ ਪਾ ਦਈਦਾ।
ਖੇਤੀ ਦੇ ਨਾਲੋਂ ਇਹ ਧੰਦਾ ਜਿਹੜਾ ਕਿੰਨਾ ਕੁ ਵਧੀਆ ਹੈ?
ਦੇਖੋ ਖੇਤੀ ਅਲੱਗ ਆ ਆਪਦੇ ਤੌਰ ਤੇ, ਹੁਣ ਕੀ ਕਹਿ ਸਕਦੇ ਆ ਬਈ, ਖੇਤੀ ਵੀ ਫਿਰ ਇਹ 'ਚ ਵੀ ਹੁਣ ਮੈਂਟੈਲਿਟੀ ਹੋ ਜਾਂਦੀ ਹੈ ਬਈ, ਜਾਨਵਰ ਮਰ ਜਾਂਦੇ ਆ।
ਫਾਇਦੇ ਦੀ ਗੱਲ ਕਰੀਏ।
ਆਪਾਂ ਦੇਖਿਆ ਕਈਆਂ ਦੇ ਫਾਰਮ ਇੱਕ ਬਿਮਾਰੀ ਆ ਗਈ, ਸਾਰਾ ਫਾਰਮ ਖਾਲੀ ਹੋ ਜਾਂਦਾ। ਕੋਈ ਵੀ ਧੰਦਾ ਉਹਦੇ ਵਿੱਚ ਤੁਹਾਨੂੰ ਗੌਰ ਨਾਲ ਦੇਖਣਾ ਪਊਗਾ ਨਾ, ਨਿਗਾਹ ਰੱਖਣੀ ਪਊਗੀ। ਕੋਈ ਵੀ ਧੰਦਾ ਤੁਸੀਂ ਫਸਲਵਾੜੀ ਕਰਦੇ ਹੋ, ਉਹ ਵੀ ਖੁੱਲ੍ਹੇ ਅਸਮਾਨ ਥੱਲੇ ਰਿਸਕ 'ਚ ਹੀ ਹੁੰਦੀ ਹੈ। ਰਿਸਕ ਮਾੜਾ ਮੋਟ ਹੁੰਦਾ, ਪਰ ਇਹ ਵਧੀਆ ਕੰਮ।
ਅੱਛਾ, ਇਹਦੇ 'ਚ ਦਿੱਕਤਾਂ ਕੀ ਕੀ ਆਉਂਦੀਆਂ? ਕਿਉਂਕਿ ਬਹੁਤ ਵੀਰ ਹੁਣ ਤੁਹਾਨੂੰ ਦੇਖ ਕੇ ਜਾਂ ਇਹ ਵੀਡੀਓ ਦੇਖ ਕੇ ਪੋਲਟਰੀ ਫਾਰਮ ਬਾਰੇ ਸੋਚਣਗੇ, ਪਰ ਇਹਦੇ 'ਚ ਦਿੱਕਤਾਂ ਕੀ ਕੀ ਆਉਂਦੀਆਂ?
ਦਿੱਕਤ ਇਹ 'ਚ ਮੇਨ ਤਾਂ ਬਈ ਗਰਮੀ 'ਚ ਹੀ ਥੋੜ੍ਹਾ ਦਿੱਕਤ ਆਉਂਦੀ ਹੈ, ਹਨਾ, ਜਾਂ ਜਦੋਂ ਬਰੂਡਿੰਗ ਕਰਦੇ ਆ ਬੱਚੇ ਦੀ, ਕਿਉਂਕਿ ਫਰਵਰੀ ਮਹੀਨੇ 'ਚ ਨਿਕਲਦਾ, ਉਦੋਂ ਠੰਡ ਹੁੰਦੀ ਥੋੜ੍ਹੀ। ਉਦੋਂ ਜਿਹੜੇ ਬੰਦੇ ਨੇ ਬਰੂਡਿੰਗ ਸਹੀ ਕਰ ਲਈ, ਬੱਚਾ ਸਹੀ ਪਾਲ ਲਿਆ, ਤੇ ਉਹਦਾ ਬੱਚਾ ਐਂਡ ਤਾਈਂ ਪੂਰਾ ਕਾਮਯਾਬ ਰਹੂਗਾ, ਬਿਮਾਰੀ ਰਹਿਤ ਰਹੂਗਾ। ਬਾਕੀ ਧਿਆਨ ਰੱਖਣਾ ਪੈਂਦਾ ਵੀ ਕੋਈ ਹੋਰ ਬਿਮਾਰੀ ਕਿਸੇ ਹੋਰ ਫਾਰਮ 'ਚ ਆਪਾਂ ਵਗ ਜਾਂਦੇ ਹਾਂ, ਉੱਥੋਂ ਆ ਜਾਂਦੀ ਹੈ, ਇਹ ਚੀਜ਼ਾਂ ਦੀ ਗੌਰ ਰੱਖਣੀ ਪੈਂਦੀ ਆ। ਨਹੀਂ ਜਾਨਵਰਾਂ ਨੂੰ ਕੁਛ ਨਹੀਂ ਹੁੰਦਾ ਬਾਈ, ਪੰਜ ਚਾਰ ਮੈਡੀਸਨ ਆ ਜਿਹੜੀਆਂ ਇਹਨਾਂ ਦੀਆਂ ਰੈਗੂਲਰ ਚੱਲਦੀਆਂ, ਮਲਟੀ ਵਿਟਾਮਿਨ ਹੋ ਗਿਆ ਤੇ ਕੈਲਸ਼ੀਅਮ ਹੋ ਗਿਆ, ਹਨਾ, ਤੇ ਇੱਕ ਇਹਨਾਂ ਦੀ ਡੀਵਾਰਮਿੰਗ ਕਰਨੀ ਆ, ਉਹ ਦਵਾਈ ਹੋ ਗਈ, ਦੋ ਚਾਰ ਦਵਾਈਆਂ ਹੈਗੀਆਂ, ਉਹ ਟਾਈਮ ਟੂ ਟਾਈਮ ਦੇਈ ਜਾਓ ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ।
ਅੱਛਾ ਬਾਈ, ਇਹ ਸੋਚਿਆ ਵੀ ਜੇ ਹੁਣ ਅੰਡਿਆਂ ਦਾ ਕੰਮ ਵੱਧ ਗਿਆ ਤੇ ਫੇਰ ਕਿਵੇਂ ਕਰੋਗੇ?
ਬਾਕੀ ਰੱਬ ਦੇ ਆਸਰੇ ਆ ਬਾਈ। ਆਪਾਂ ਨੂੰ ਦੇਖ ਕੇ ਜੇ ਕੋਈ ਬਾਈ ਤਾਂ ਧੰਦਾ ਕਰਨ ਲੱਗੂਗਾ, ਆਪਾਂ ਉਹਦਾ ਸਾਥ ਦੇਵਾਂਗੇ ਪੂਰਾ, ਹਨਾ।
ਮਤਲਬ ਕਿ ਤੁਹਾਡਾ ਕੰਮ ਵੱਧ ਗਿਆ, ਫਿਰ ਕਿਵੇਂ ਕਰੋਗੇ? ਕਿਉਂਕਿ ਨਾਲ ਨਾਲ ਡਿਊਟੀ ਵੀ ਹੈ, ਨਾਲ ਨਾਲ ਤੁਸੀਂ ਇਹ ਵੀ ਦੇਖਣਾ।
ਫਿਰ ਹੈਗੇ ਆ ਬੱਚੇ, ਬੱਚਾ ਮੇਰਾ ਹੁਣ ਸੁੱਖ ਨਾਲ 14-15 ਸਾਲਾਂ ਦਾ ਹੋ ਚੱਲਿਆ, ਹਨਾ। ਤੇ ਬਾਕੀ ਆਪਾਂ ਡਿਲੀਵਰੀ ਕਿਸੇ ਨੂੰ ਜਾ ਕੇ ਨਹੀਂ ਕਰੀਦੀ, ਘਰੋਂ ਹੁੰਦੀ ਹੈ ਸਾਰੀ ਤੇ ਘਰੋਂ ਹੀ ਸੇਲ ਆਊਟ ਹੋ ਜਾਂਦਾ ਸਾਰਾ ਅੰਡਾ। ਤਾਂ ਅੰਡਾ ਹੁਣ ਤੁਸੀਂ ਐਂ ਮੰਨ ਲਓ ਮੇਰੇ ਕੋਲ ਇੰਨੇ ਜਾਨਵਰ ਆ ਬਾਈ, ਅੰਡਾ ਹੁਣ ਨਹੀਂ ਪੂਰਾ ਆ ਰਿਹਾ। ਜੇ ਮੇਰੇ ਕੋਲ 1000 ਵੀ ਹੋ ਗਿਆ ਤਾਂ ਆਪਣੀ ਛੋਟੇ ਪੱਧਰ ਤੋਂ ਜਿਹੜਾ ਕੰਮ ਸ਼ੁਰੂ ਕਰਦੇ ਆ, ਉਹ 'ਚ ਇਹੀ ਵਧੀਆ ਹੁੰਦੀ ਹੈ ਗੱਲਬਾਤ ਵੀ ਤੁਹਾਡੇ ਲਿੰਕ ਬਣ ਜਾਂਦੇ ਆ।
ਮਹੀਨੇ ਦੀ ਕਿੰਨੀ ਕੁ ਆਮਦਨ ਹੈ?
ਜੇ ਆਪਣੇ ਹਿਸਾਬ ਨਾਲ ਆਈ ਵੀ ਆਪਾਂ ਤਾਂ 26-27 ਹਜ਼ਾਰ ਰੁਪਇਆ ਮਹੀਨੇ ਦਾ 100 ਕੁ ਮੁਰਗੀ ਮਗਰ ਆਰਾਮ ਨਾਲ ਹੈਗਾ, ਸਾਰੇ ਖਰਚੇ ਕੱਢ ਕੇ।
ਅੱਛਾ, ਮਤਲਬ ਕਿ 30,000 ਰੁਪਏ ਮਹੀਨਾ ਬਣਾ ਲੈਂਦੇ।
ਹਾਂ, ਬਣ ਜਾਂਦਾ ਬਾਈ, ਹਾਂ ਬਣ ਜਾਂਦਾ।
ਠੀਕ ਹੈ ਬਾਈ, ਖਰਚਾ ਕਿੰਨਾ ਕੁ ਆਉਂਦਾ ਇਹਨਾਂ ਤੇ?
ਖਰਚਾ ਬਈ ਇੱਕ ਫੀਡ ਦਾ ਖਰਚਾ, ਜੇ ਤੁਸੀਂ 100 ਮੁਰਗੀ ਰੱਖੋਗੇ ਤਿੰਨ ਕੁ ਗੱਟੇ ਉਹਨੂੰ ਫੀਡ ਦੇ ਲੱਗਣਗੇ। ਜੇ ਤੁਸੀਂ ਦੋਨੇ ਟਾਈਮ ਹੀ ਫੀਡ ਪਾਉਣੀ ਹੈ ਤਾਂ ਵੀ ਤਿੰਨ ਗੱਟੇ ਲੱਗਣਗੇ।
ਹੂੰ
50 ਕਿੱਲੋ ਦੀ ਪੈਕਿੰਗ ਹੁੰਦੀ ਆ ਉਹ, ਮਹੀਨਾ ਚੱਲ ਜਾਂਦੀ ਹੈ।
ਹੂੰ
1500 ਦਾ ਗੱਟਾ, 4500 ਰੁਪਇਆ ਫੀਡ ਦਾ ਹੋ ਗਿਆ ਤੇ 500 ਤੁਸੀਂ ਮੈਡੀਸਨ ਦਾ ਲਾ ਲਓ, 5000 ਰੁਪਏ ਮਹੀਨੇ ਦਾ ਖਰਚਾ।
ਜੀ। ਹੂੰ
ਤੇ ਜੇ 100 ਮੁਰਗੀ ਤੁਹਾਡੀ, 100 ਵੀ ਛੱਡੋ, 40 ਆਂਡੇ ਰੋਜ਼ ਦੇ ਆਉਂਦੇ ਆ ਜਾਂ 50 ਆਉਂਦੇ ਆ, 15 ਰੁਪਏ ਦੇ ਹਿਸਾਬ ਨਾਲ ਹੁਣ ਤੁਸੀਂ ਦੇਖ ਲਓ ਬਹੁਤ ਬਣ ਜਾਂਦੇ ਆ।
ਹੂੰ।
ਹਾਂ,
ਬਾਈ, ਜਦੋਂ ਕੰਮ ਸ਼ੁਰੂ ਕੀਤਾ ਉਦੋਂ ਹੋਇਆ ਹੋਣਾ ਬਹੁਤ ਸਾਰੇ ਦੋਸਤਾਂ ਨੇ ਇਹ ਵੀ ਕਿਹਾ ਹੋਣਾ ਵੀ ਵੀਰੇ ਇਹ ਅਸੀਂ ਕੰਮ ਕਰਕੇ ਦੇਖਿਆ, ਇਹ ਨਾ ਕਰੀ।
ਸਾਡੇ ਏਰੀਏ 'ਚ ਤਾਂ ਇਹ ਅਸੀਂ ਇੱਕ ਦੋ ਮੁੰਡੇ ਆ, ਇੱਕ DSP farm ਵਾਲਾ ਭਾਗੀ ਬੰਦਰ, ਉਹ ਮੁੰਡਾ ਕੰਮ ਕਰਦਾ ਜਾਂ ਮੈਂ ਕਰਦਾ।
ਆ ਬਾਈ, ਮਤਲਬ ਕਿ ਇਹ ਸੋਚਿਆ ਕੀ ਸੀ ਵੀ ਇਹ ਫਾਰਮ ਸ਼ੁਰੂ ਕੀਤਾ ਜਾਵੇ ਜਾਂ ਅੰਡੇ ਵਾਲਾ ਕੰਮ, ਇਹ ਸੋਚਿਆ ਕੀ ਸੀ?
ਬਾਈ ਜਿੰਮ ਜੁਮ ਲਾਈ ਦੀ ਆ। ਮੈਂ ਤਾਂ ਮੁਰਗੀਆਂ ਆਂਡੇ ਖਾਣ ਵਾਸਤੇ ਲਿਆਇਆ ਸੀ ਨਾ, ਵੀ ਨਾਲੇ ਮੈਂ ਆਪਾਂ ਖਾ ਲਿਆ ਕਰਾਂ, ਨਾਲੇ ਬੱਚੇ ਖਾ ਲਿਆ ਕਰਨਗੇ। ਤੇ ਪਰ ਜਦੋਂ ਪਤਾ ਆਪਾਂ ਉਹਨੂੰ ਸਹੀ ਚੀਜ਼ ਪਾਈ ਹੈ, ਆਪਾਂ ਨੂੰ ਸਾਹਮਣੇ ਆਪਣੇ ਵੀ ਮੁਰਗੀ ਨੇ ਵਧੀਆ ਅੰਡਾ ਦਿੱਤਾ, ਆਪਾਂ ਜਿਹੜਾ ਕੁਝ ਪਾਇਆ ਉਹੀ ਉਹਨੇ ਦਿੱਤਾ, ਕੋਈ ਮਿਲਾਵਟ ਨਹੀਂ ਇਹ 'ਚ। ਫਿਰ ਮੈਂ ਕਿਹਾ ਆਪ ਖਾਂਦੇ ਆ ਤਾਂ ਆਪਾਂ ਲੋਕਾਂ ਨੂੰ ਵੀ ਖਵਾਈਏ, ਤੇ ਇਸੇ ਕਰਕੇ ਕੰਮ ਵਧਾ ਲਿਆ, ਫਾਰਮਿੰਗ ਕਰ ਲਿਆ।
ਅੱਛਾ, ਤੇ ਫਿਰ ਫਾਰਮਿੰਗ ਕਰ। ਬਾਈ, ਕਿਸੇ ਨੇ ਰੋਕਿਆ ਟੋਕਿਆ ਨਹੀਂ ਜਾਂ ਕਿਸੇ ਨੇ ਕਿਹਾ ਨਹੀਂ ਯਾਰ ਵੀ ਆਹ ਕਿਹੜਾ ਕੰਮ ਕਰਨ ਲੱਗਾ, ਇਹਦੇ 'ਚ ਕੀ ਬਣੂਗਾ ਯਾਰ, ਜੇ ਜਦੋਂ ਤੂੰ ਤਨਖਾਹ ਨਾਲ ਨਹੀਂ ਰੱਜਿਆ ਇਹਦੇ ਨਾਲ ਕੀ ਰੱਜੇਗਾ, ਆਹ ਗੱਲਾਂ ਨਹੀਂ ਕਹੀਆਂ?
ਬਾਈ ਆਰੀ ਦੇ ਦੋਨੇ ਪਾਸੇ ਦੰਦੇ ਹੁੰਦੇ ਆ, ਪਰ ਕੋਈ ਨਹੀਂ, ਜ਼ਮਾਨੇ ਨਾਲ ਹੀ ਚੱਲਣਾ ਪੈਂਦਾ। ਆਪਣਾ ਆਪ ਦਾ ਸਹੀ ਨੀਤ ਨਾਲ ਕੰਮ ਕਰੋ ਤੁਸੀਂ, ਤੇ ਬਾਕੀ ਲੋਕ ਤਾਂ ਬੋਲਦੇ ਹੀ ਹੁੰਦੇ ਯਾਰ।
ਹਾਂ ਬਈ, ਹੋਰ ਜਿਵੇਂ ਤੁਸੀਂ ਦਿੱਕਤਾਂ ਦੀ ਗੱਲ ਕੀਤੀ, ਬਿਮਾਰੀਆਂ ਦੀ ਗੱਲ ਕੀਤੀ, ਦਰਸ਼ਕ ਵੀ ਸੋਚ ਰਹੇ ਹੋਣਗੇ, ਦਰਸ਼ਕਾਂ ਨੂੰ ਹੋਰ ਕੀ ਸੁਨੇਹਾ ਦੇਣਾ ਚਾਹੋਗੇ?
ਵੀਰੇ ਵਧੀਆ ਕੰਮ ਹੈ, ਜੇ ਕੋਈ ਕਰਨਾ ਚਾਹੁੰਦਾ ਤਾਂ ਨੰਬਰ ਮੇਰਾ ਚੱਲੀ ਜਾਂਦਾ, ਕੰਟੈਕਟ ਕਰ ਲਿਓ। ਨੰਬਰ ਮੇਰਾ ਹੈਗਾ 9881113813, ਕਦੋਂ ਮਰਜ਼ੀ ਕਾਲ ਕਰ ਸਕਦੇ ਹੋ। ਬੱਚੇ ਲੈਣੇ ਆ ਚਾਹੇ ਤੁਸੀਂ ਆਂਡੇ ਲੈਣੇ ਆ ਤੇ ਚਾਹੇ ਤੁਸੀਂ ਮੁਰਗੇ ਲੈਣੇ ਆ, ਆਪਣਾ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਨੇ ਕੰਮ ਵੀ ਸ਼ੁਰੂ ਕਰਨਾ ਤੇ ਆਪਣੇ ਕੋਲੇ ਫਰਵਰੀ 'ਚ ਇਹ ਆਪਣੇ ਚਿਕਸਾਂ ਦੇ ਬੱਚੇ ਹੋਣਗੇ। ਤੇ ਤੁਸੀਂ ਬਾਹਲਾ ਨਹੀਂ ਆਪਾਂ ਕਹਿੰਦੇ ਵੀ ਤੁਸੀਂ 20-30 ਮੁਰਗੀਆਂ ਤੋਂ ਜਿਹਨੇ ਕੰਮ ਸ਼ੁਰੂ ਕਰਨਾ ਬਾਈ ਨੇ 20-30 ਮੁਰਗੀਆਂ ਤੋਂ ਕੰਮ ਸ਼ੁਰੂ ਕਰੋ, ਤੇ ਬਾਕੀ ਆਪਾਂ ਉਹਨੂੰ ਪੂਰਾ ਗਾਈਡ ਕਰਾਂਗੇ, ਕੋਈ ਚੱਕਰ ਨਹੀਂ ਹੈਗਾ।
ਬਈ ਇਹ ਕਿੰਨੇ ਕੁ ਪੈਸਿਆਂ ਤੋਂ ਕੰਮ ਸ਼ੁਰੂ ਹੋ ਜਾਂਦਾ?
40-45 ਕੁ ਰੁਪਏ ਦਾ ਚੂਚਾ ਹੁੰਦਾ ਬਾਈ ਇੱਕ। ਜੇ ਦੇਖ ਲਓ ਤੁਸੀਂ ਕਿੰਨੇ ਪਾਉਣੇ ਆ। ਆਪਾਂ ਤਾਂ ਕਹਿੰਦੇ 50 ਕੁ ਤੋਂ ਸ਼ੁਰੂ ਕਰੋ, ਬਾਹਲਾ ਨਾ ਕਰੋ। ਤੁਸੀਂ ਛੋਟੇ ਚੂਚੇ ਤੋਂ ਜਦੋਂ ਸ਼ੁਰੂ ਕਰੋਗੇ ਕੰਮ, ਕੀ ਉਹ 'ਚ ਦਿੱਕਤਾਂ ਆਉਂਦੀਆਂ, ਕਿਹੜੀ ਉਹਨੂੰ ਦਵਾਈ ਦੇਣੀ ਹੈ ਜਾਂ ਉਹਨੂੰ ਕੋਈ ਬਿਮਾਰੀ ਲੱਗੀ ਹੈ ਵੀ ਉਹਨੂੰ ਦਵਾਈ ਕਿਹੜੀ ਦੇਈਏ ਆਪਾਂ, ਉਹ ਛੋਟੇ ਚੂਚੇ ਤੋਂ ਆਪਾਂ ਸਿੱਖ ਜਾਂਦੇ ਹਾਂ। ਅੱਧੇ ਡਾਕਟਰ ਤਾਂ ਆਪਾਂ ਹੀ ਬਣ ਜਾਂਦੇ ਹਾਂ। ਹਾਂ, ਦਵਾਈਆਂ ਦਾ ਪਤਾ ਲੱਗ ਜਾਂਦਾ।
ਠੀਕ ਹੈ ਬਾਈ, ਸ਼ੁਕਰੀਆ ਬਾਈ, ਤੁਸੀਂ ਆਪਣੀ ਗੱਲਬਾਤ ਰੱਖੀ, ਧੰਨਵਾਦ ਬਾਬਾ ਜੀ। ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ। ਮਿਲਾਂਗਾ ਇੱਕ ਨਵੀਂ ਇੰਟਰਵਿਊ ਦੇ ਨਾਲ, ਜੁੜੇ ਰਹੋ ਸਫ਼ਰ ਦੇ ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।